ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਗਾਜਰਾਂ ਦੀ ਖੀਰ। ਇਹ ਗਾਜਰਾਂ ਦੀ ਖੀਰ ਨੂੰ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਤੇ ਖਾਣ ਵਿੱਚ ਵੀ ਇਹ ਬਹੁਤ ਹੀ ਟੇਸਟੀ ਬਣੇਗੀ ਖੀਰ, ਤੇ ਬਿਲਕੁਲ ਅਲੱਗ ਤਰੀਕੇ ਨਾਲ ਅਸੀਂ ਖੀਰ ਨੂੰ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਖੀਰ ਬਣਾ ਕੇ ਤਿਆਰ ਕੀਤੀ। ਗਾਜਰਾਂ ਦੀ ਖੀਰ ਬਣਾਵਾਂਗੇ। ਗਾਜਰਾਂ ਅਸੀਂ ਦੋ ਲਈਆਂ ਸੀ, ਉਹਨਾਂ ਨੂੰ ਅਸੀਂ ਗ੍ਰੇਟ ਕਰ ਲਿਆ ਵਾ। ਇੱਕ ਕੱਪ ਚੌਲਾਂ ਦਾ ਲਿਆ ਵਾ, ਇਹਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਧੋ ਲਈ। ਫਰਾਈ ਪੈਨ ਦੇ ਵਿੱਚ ਇੱਕ ਚਮਚਾ ਘਿਓ ਪਾਵਾਂਗੇ। ਘਿਓ ਨੂੰ ਚੰਗੀ ਤਰ੍ਹਾਂ ਮੈਲਟ ਹੋਣ ਦਿੰਨੇ ਆ। ਘਿਓ ਚੰਗੀ ਤਰ੍ਹਾਂ ਮੈਲਟ ਹੋ ਗਿਆ, ਹੁਣ ਅਸੀਂ ਗਾਜਰਾਂ ਪਾ ਲੈਂਦੇ ਹਾਂ। ਗਾਜਰਾਂ ਨੂੰ ਅਸੀਂ ਘਿਓ ਦੇ ਵਿੱਚ ਭੁੰਨ ਲੈਂਦੇ ਹਾਂ। ਜਿੰਨਾ ਵੀ ਇਹਦੇ ਵਿੱਚ ਐਕਸਟਰਾ ਪਾਣੀ ਹੋਏਗਾ ਉਹ ਸੁੱਕ ਜੂਗਾ। ਗਾਜਰਾਂ ਨੂੰ ਲਗਾਤਾਰ ਚਲਾਉਂਦੇ ਹੋਏ ਪਕਾ ਲੈਂਦੇ ਹਾਂ। ਗਾਜਰਾਂ ਨੂੰ ਅਸੀਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਗਾਜਰਾਂ ਸੌਫਟ ਨਹੀਂ ਹੁੰਦੀਆਂ। ਇਸ ਤਰੀਕੇ ਨਾਲ ਜਦੋਂ ਅਸੀਂ ਖੀਰ ਬਣਾਉਂਦੇ ਆ ਤੇ ਬਹੁਤ ਹੀ ਵਧੀਆ ਬਣਦੀ ਹੈ, ਬਹੁਤ ਹੀ ਟੇਸਟੀ, ਰਬੜੀ ਦੀ ਤਰ੍ਹਾਂ। ਗਾਜਰਾਂ ਨੂੰ ਜਦੋਂ ਅਸੀਂ ਭੁੰਨਣਾ ਵਾ ਤੇ ਨਾਲ ਨਾਲ ਅਸੀਂ ਚਮਚੇ ਦੀ ਮਦਦ ਨਾਲ ਮੈਸ਼ ਕਰਨਾ ਇਹਨੂੰ ਗਾਜਰਾਂ ਨੂੰ। ਦੋ ਤਿੰਨ ਮਿੰਟ ਹੋ ਗਏ ਗਾਜਰਾਂ ਨੂੰ ਸਾਨੂੰ ਭੁੰਨਦਿਆਂ ਨੂੰ, ਇੱਕ ਦੋ ਮਿੰਟ ਅਸੀਂ ਹੋਰ ਗਾਜਰਾਂ ਨੂੰ ਪਕਾ ਲੈਂਦੇ ਹਾਂ। ਗਾਜਰਾਂ ਨੂੰ ਭੁੰਨ ਲਿਆ ਵਾ, ਹੁਣ ਅਸੀਂ ਗੈਸ ਨੂੰ ਬੰਦ ਕਰ ਦਿੰਦੇ ਹਾਂ। ਪਤੀਲਾ ਅਸੀਂ ਰੱਖ ਲਿਆ ਦੁੱਧ ਲਈ। ਅਸੀਂ ਇਹਦੇ ਵਿੱਚ ਡੇਢ ਲੀਟਰ ਦੇ ਕਰੀਬ ਦੁੱਧ ਪਾਵਾਂਗੇ। ਦੁੱਧ ਅਸੀਂ ਫੁੱਲ ਫੈਟ ਲਿਆ। ਦੁੱਧ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਦੁੱਧ ਨੂੰ ਉਬਾਲਾ ਆ ਗਿਆ, ਹੁਣ ਅਸੀਂ ਇਹਦੇ ਵਿੱਚ ਗਾਜਰ ਪਾ ਲਾਂਗੇ, ਜਿਹੜੀਆਂ ਗਾਜਰਾਂ ਨੂੰ ਅਸੀਂ ਗ੍ਰੇਟ ਕਰਕੇ ਰੱਖਿਆ। ਗਾਜਰਾਂ ਨੂੰ ਅਸੀਂ ਭੁੰਨ ਕੇ ਰੱਖਿਆ ਸੀ, ਉਹਨਾਂ ਨੂੰ ਅਸੀਂ ਇਹਦੇ ਵਿੱਚ ਪਾ ਲੈਂਦੇ, ਮਿਕਸ ਕਰ ਲੈਂਦੇ ਚੰਗੀ ਤਰ੍ਹਾਂ। ਚੌਲਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਸੀ, ਇਹਨਾਂ ਨੂੰ ਵੀ ਵਿੱਚ ਹੀ ਪਾ ਲੈਂਦੇ ਨਾਲ ਹੀ। ਅਸੀਂ ਚੌਲਾਂ ਦਾ ਟੋਟਾ ਲਿਆ ਸੀ, ਤੁਸੀਂ ਸਾਬਤ ਵੀ ਚੌਲ ਲੈ ਸਕਦੇ। ਥੋੜ੍ਹੀ ਥੋੜ੍ਹੀ ਦੇਰ ਬਾਅਦ ਅਸੀਂ ਇਹਨਾਂ ਨੂੰ ਹਿਲਾਉਂਦੇ ਰਹਾਂਗੇ ਕਿ ਚੌਲ ਜਿਹੜੇ ਉਹ ਥੱਲੇ ਨਾ ਲੱਗਣ। ਥੋੜ੍ਹੀ ਥੋੜ੍ਹੀ ਦੇਰ ਬਾਅਦ ਅਸੀਂ ਇਹਨੂੰ ਹਿਲਾਉਂਦੇ ਹੋਏ ਪਕਾਵਾਂਗੇ ਖੀਰ ਨੂੰ। ਫਲੇਮ ਨੂੰ ਅਸੀਂ ਸਲੋ ਕਰ ਲਾਂਗੇ। ਜਦੋਂ ਸਲੋ ਫਲੇਮ ਤੇ ਅਸੀਂ ਇਹਨੂੰ ਖੀਰ ਨੂੰ ਬਣਾਵਾਂਗੇ ਤੇ ਖੀਰ ਦੇ ਉੱਪਰ ਮਲਾਈ ਆਏਗੀ ਤੇ ਮਲਾਈਦਾਰ ਖੀਰ ਬਣ ਕੇ ਤਿਆਰ ਹੋਏਗੀ। ਗਾਜਰਾਂ ਦੀ ਖੀਰ ਨੂੰ ਬਣਾਉਂਦਿਆਂ ਨੂੰ ਦਸ ਪੰਦਰਾਂ ਮਿੰਟ ਹੋ ਗਏ ਆ। ਅਸੀਂ ਸਲੋ ਫਲੇਮ ਤੇ ਬਣਾ ਰਹੇ ਹਾਂ ਖੀਰ ਨੂੰ। ਮਿਸ਼ਰੀ ਪਾਵਾਂਗੇ। ਮਿਸ਼ਰੀ ਦੀ ਜਗ੍ਹਾ ਤੇ ਤੁਸੀਂ ਖੰਡ ਵੀ ਪਾ ਸਕਦੇ ਜੇ ਤੇ ਗੁੜ ਵੀ ਪਾ ਸਕਦੇ। ਅਸੀਂ ਮਿਸ਼ਰੀ ਨੂੰ ਤੋੜ ਲਿਆ ਸੀ, ਧਾਗੇ ਵਾਲੀ ਮਿਸ਼ਰੀ ਲਈ ਆ ਤੇ ਇਹਦੇ ਵਿੱਚੋਂ ਅਸੀਂ ਧਾਗੇ ਜਿਹੜੇ ਉਹ ਬਾਹਰ ਕੱਢ ਲਏ। ਮਿੱਠਾ ਤੁਸੀਂ ਆਪਣੇ ਟੇਸਟ ਅਨੁਸਾਰ ਪਾਉਣਾ। ਨਾਲ ਹੀ ਅਸੀਂ ਕੜਛੀ ਦੇ ਨਾਲ ਇਹਨੂੰ ਹਲਕਾ ਜਿਹਾ ਮੈਸ਼ ਕਰਾਂਗੇ ਕਿ ਖੀਰ ਜਿਹੜੀ ਉਹ ਰਬੜੀ ਦੀ ਤਰ੍ਹਾਂ ਬਣੇ। ਖੀਰ ਦੇ ਵਿੱਚ ਅਸੀਂ ਡਰਾਈ ਫਰੂਟ ਪਾ ਲਾਂਗੇ, ਥੋੜ੍ਹੀ ਜਿਹੀ ਕਿਸ਼ਮਿਸ਼ ਆ, ਬਦਾਮ ਨੂੰ ਅਸੀਂ ਬਰੀਕ ਬਰੀਕ ਟੁਕੜਿਆਂ ਵਿੱਚ ਕੱਟ ਲਿਆ ਵਾ, ਮਗਜ ਆ, ਕਾਜੂ ਆ।
ਇਹਨਾਂ ਸਾਰੀਆਂ ਚੀਜ਼ਾਂ ਨੂੰ ਇਹਦੇ ਵਿੱਚ ਪਾ ਲੈਂਦੇ ਆ। ਤੁਸੀਂ ਇਹਨਾਂ ਨੂੰ ਰੋਸਟ ਕਰਕੇ ਵੀ ਪਾ ਸਕਦੇ ਜੀ। ਇਹਨਾਂ ਸਾਰੇ ਡਰਾਈ ਫਰੂਟ ਨੂੰ ਇਹਦੇ ਵਿੱਚ ਅਸੀਂ ਮਿਕਸ ਕਰ ਦਿੰਨੇ ਆ ਤੇ ਦੋ ਤਿੰਨ ਮਿੰਟ ਅਸੀਂ ਹੋਰ ਖੀਰ ਨੂੰ ਪਕਾ ਲੈਂਦੇ ਆ। ਗਾਜਰ ਦੀ ਖੀਰ ਬਣ ਕੇ ਤਿਆਰ ਹੈ। ਖੀਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਤੁਸੀਂ ਇਹਦਾ ਟੈਕਸਚਰ ਵੇਖ ਸਕਦੇ ਜੀ, ਬਹੁਤ ਹੀ ਵਧੀਆ ਮਲਾਈਦਾਰ ਰਬੜੀ ਵਰਗੀ ਖੀਰ ਬਣ ਕੇ ਤਿਆਰ ਹੈ। ਇਹ ਖੀਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ ਤੇ ਖਾਣ 'ਚ ਵੀ ਬਹੁਤ ਹੀ ਟੇਸਟੀ ਬਣੀ ਆ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਕਿ ਤਾਂ ਜੋ ਕਿ ਹੋਰ ਹੋਰਾਂ ਤੱਕ ਵੀ ਵੀਡੀਓ ਪਹੁੰਚੇ, ਤੇ ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।